100 रुपये किलो 80 रुपये किलो 100 रुपये 100 रुपये किलो 100 रुपये के कद्दू आए कद्दू 100 रुपये किलो भाई 100 रुपये 100 रुपये किलो कद्दू मर गए ओए क्या खावांगे छोड़ा इतना बड़ा छोले जा भाई चप आ गया भाई पदीना के में बीर वीर गुट्टी लड़ाई बाकी कुछ बचा ना महंगाई मार गई मैं ऐना महंगा ਹਾਏ ਹਾਏ ਕੀ ਲਊਗਾ ਝੋਲਾ ਐਡਾ ਵੱਡਾਗਾ ਪਦੀਨੇ ਦੀ ਆ ਗਈ ਕੀ ਕਰੀਏ ਮਹਿੰਗਾਈ ਮਾਰ ਗਈ ਭਾਈ ਮਹਿੰਗਾਈ ਮਾਰ ਗਈ ਘੱਟ ਲਾ ਲਾ ਯਾਰ ਦੱਸ ਦੀ ਲਾ ਲਾ ਲੱਗਦੀ ਨਹੀਂ ਭਾਈ ਦੱਸ ਦੀ ਮਣੀ ਲੱਗਦੀ 20 ਰੁਪਈਆ ਦੀ ਆ ਗਈ ਪਦੀਨਾ ਕੀ ਚਟਨੀ ਬਣਾਵਾਂਗੇ ਕੀ ਘੋਲ ਕੇ ਪਿਲਾਵਾਂਗੇ ਹਾਏ ਮਰਗੇ ਗਰਮੀ ਹਾਏ ਮਰਗੇ ਮਹਿੰਗਾਈ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਮਹਿੰਗਾ ਇਹਨੇ ਮਾਰਤਾ ਭਾਈ ਆਏ ਕਦੋਂ ਲੈਣਿਆ ਕਦੋਂ ਕਿਵੇਂ ਵੀਰੇ ਸਾਡਾ ਰੇਗਲ ਸ਼ਨਾ ਮਿਰਚ ਬਾਈ ਸਾਰਾ ਕੁਝ ਹੀ ਮਹਿੰਗਾ ਗਾ ਅੱਗ ਲੱਗੀ ਪਈ ਆ ਵੀਰੇ ਮਹਿੰਗਾਈ ਮਾਰ ਗਈ ਇਹ ਤੋਰੀ ਆ ਗਈ ਹੈਲੋ ਆ ਬਰੇਆ ਕੀ ਕਰਨ ਲੋ ਹੋ ਚਲੋ ਜੀ ਬਾਈ ਅੰਬ ਕਿਵੇਂ ਹੈ 100 ਕਿਲੋ ਹੈ 120 120 ਰੁਪਏ ਕਿਲੋ ਓ ਚੋਲਾ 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 ਏਡਾ ਵੱਡਾ ਗਾ ਯਾਰ ਇਹ ਵੀ ਰੇਟ ਬਹੁਤ ਮਹਿੰਗਾ ਗਾ ਮਾ ਨਾ ਬਾਈ ਲੈਣਾ ਨਹੀਂ ਹੈਗਾ ਰਹਿਣ ਦੇ ਵੀਰੇ ਬਸ ਕਿਆਦਾ ਬਾਈ ਬਸ ਅਸੀਂ ਸਭ ਜੀ ਇਕੱਠੀ ਕਰ ਆ ਮਾਤਾ ਸਬਜੀ ਬਹੁਤ ਮਹਿੰਗੀ ਹੋ ਰਹੀ ਆ ਮਾਤਾ ਕੀ ਕਰੀਏ ਕੀ ਕਰੀਏ ਬਾਈ ਮਿਰਚ ਕਿਵੇਂ ਵੀਰੇ 200 ਰੁਪਏ ਪਈ ਆ 200 ਰੁਪਏ ਆਏ ਯਾਰ ਪਈ ਆ ਬਹੁਤ ਮਹਿੰਗੀ ਆ ਬਾਈ ਇਹ ਵੀ ਨਹੀਂ ਲੈਣੀ ਵੀਰੇ ਉਹ ਪਰ ਦੇ ਸਬਜੀ ਮੰਡੀ ਚ ਆਇਤੀਗੇ ਸਰਕਾਰ ਕਹਿੰਦੀ ਝੋਲਾ ਲੈ ਕੇ ਆਓ ਠੀਕ ਆ ਝੋਲਾ ਤਾਂ ਲਿਆਉਣੇ ਆਗੇ ਪਰ ਝੋਲੇ ਚ ਪਾਉਣ ਵਾਸਤੇ ਸਬਜੀ ਵੀ ਤਾਂ ਹੋਵੇ ਇੰਨੀ ਮਹਿੰਗਾਈ ਹੋ ਰਹੀ ਆ ਸਾਰੀ ਸਬਜੀਆਂ ਨੂੰ ਅੱਗ ਲੱਗੀ ਪਈ ਆ ਕੀ ਗਰੀਬ ਲੋਕ ਕਿੱਥੇ ਜਾਣਗੇ ਆ ਦੇਖੋ ਸਾਡੇ ਵਰਗੇ ਗਰੀਬ ਲੋਕ ਤਾਂ ਮੈਂ ਤਾਂ ਸ਼ੋਹਬਾਸਤੇ ਸਬਜ਼ੀਆਂ ਘੜਚ ਪਾਈਆਂ ਨੇ ਪਰ ਘਰੇ ਲਿਜਾਣ ਵਾਸਤੇ ਝੋੜੇ ਚ ਪਾਉਣ ਵਾਸਤੇ ਸਬਜ਼ੀ ਨਹੀਂ ਹੈਗੀ ਸਾਡੇ ਲਗੇ ਤਾਂ ਸਬਜ਼ੀਆਂ ਰਹਿ ਗਈਆਂ ਆਹ ਖੀਰਾ ਕੱਦੂ ਟਮਾਟੇ ਬੈਂਗਣ ਰਹਿ ਗਿਆ ਬਸ ਹੋਰ ਕੁਝ ਨਹੀਂ ਬਚਿਆ ਭਾਈ ਓਏ ਸਾਰਾ ਕੁਝ ਹੀ ਇੰਨਾ ਮਹਿੰਗਾ ਹੈਗਾ ਅਸੀਂ ਨਹੀਂ ਲਿਜਾ ਸਕਦੇ ਭਾਈ ਕੈਰ ਭੀ ਕਿਲੋ ਆ 80 ਰੁਪਏ ਕਿਲੋ 80 ਰੁਪਏ ਕਿਲੋ ਮੇਰਾ ਹੀ ਤਾਰਾ ਸਿੰਘ ਆ ਜੀ ਤਾਰਾ ਸਿੰਘ ਜੀ ਅਸੀਂ ਦੇਖ ਰਹੇ ਹਾਂ ਤੁਸੀਂ ਸਬਜ਼ੀ ਮੰਡੀ ਦੇ ਵਿੱਚ ਵਕਰੀ ਟੰਗਨਾ ਪ੍ਰਦਰਸ਼ਨ ਕਰ ਰਹੇ ਹੋ ਸਿਰ ਤੇ ਤੁਹਾਡੇ ਪਿੰਡਿਆਂ ਦਾ ਤਾਜ ਹੈ ਤੇ ਗਲ ਦੇ ਵਿੱਚ ਸਬਜ਼ੀਆਂ ਦਾ ਹਾਰ ਹੈ ਕੀ ਕਹਿੰਦਾ ਚਾਹੁੰਦਾ ਅਸੀਂ ਗਰੀਬ ਮਹਾਰਾਜਿਆਂ ਜੀ ਅਸੀਂ ਗਰੀਬ ਮਹਾਰਾਜਿਆਂਗੇ ਸਾਡੇ ਲਵੇਂ ਸਬਜ਼ੀ ਗਲ ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ ਪਰ ਖਾਣ ਲਈ ਨਹੀਂ ਹੈਗੀ ਜੀ ਠੀਕ ਹੈ ਜੀ ਇਸ ਕਰਕੇ ਕਹਿਣੇਗੇ ਜਿਵੇਂ ਹੁਣ ਪਿਆਜ਼ ਹੋ ਗਿਆ, ਕਰੇਲੇ ਹੋਗੇ, ਟਿੰਡੋ ਹੋਗੀ, ਆ ਹੋ ਗਿਆ, ਕद्दू ਹੋ ਗਿਆ, ਕद्दू 100 ਰੁਪਏ ਹੋ ਗਿਆ, Shimla mirch ਮਹਿੰਗੀ ਹੋ ਪਈਆ ਜਿਹੜੀ ਮਰਜ਼ੀ ਸਬਜ਼ੀ ਲਾ ਦੋ ਅੱਗ ਲੱਗੀ ਪਈ ਹੈਗੀ ਹੁਣ ਜਿਹੜਾ ਦਿਹਾੜੀਦਾਰ ਬੰਦਾ ਜਿਹੜਾ ਗਰੀਬ ਬੰਦਾ ਹੈਗਾ ਜਿਹੜੇ ਰੋਜ਼ਮਰਾਂ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਰੁਪਏ ਦਾ ਸਬਜੀ 50 ਰੁਪਏ ਦੀ ਸਬਜੀ ਲੈ ਕੇ ਜਾਂਦੇ ਸੀ ਉਹ ਅੱਜ ਕੀ ਕਰਨਗੇ ਅੱਧਾ ਕਿਲੋ ਪਾਈ ਵਾਲਾ ਤੇ ਆ ਗਿਆ ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ ਹੁਣ ਘਰ ਦੇ ਵਿੱਚ ਇਹ ਹੈਗਾ ਮੈਂ ਵੀ ਸਬਜੀ ਲੈਣ ਆਇਆ ਧੀਆ ਝੋਲਾ ਲੈ ਕੇ ਆਈ ਧੀ ਮੈਂ ਝੋਲੀ ਲੈ ਕੇ ਆਉਣਾ ਹਾਂਗਾ ਜੀ ਝੋਲਾ ਲੈ ਕੇ ਆਉਣਾ ਸਬਜੀ ਬਾਤ ਤੇ ਆ ਤੂੰ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਮਣਾ ਕੇ ਗਾਲ ਤੇ ਪਾ ਲਿਆ ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ ਘਰ ਵਾਲੀ ਨੂੰ ਕਹਿ ਦੂੰਗਾ ਇਹਨੂੰ ਦੇਖ ਦੇ ਕੇ ਆਪਦਾ ਮੂੰਗੀ ਮਸਹਰੀ ਨੂੰ ਤੜਕਾ ਲਾ ਲਿਆ ਕੈਰੀ ਨੂੰ ਦੇਖ ਲਿਆ ਕੈਰ ਵੀ ਅੱਜ ਕੀਰਾ ਬਣ ਗਿਆ ਅੱਜ ਕੱਕੜੀ ਢਿੰਡੋ ਬਣਾਲੀ ਅੱਜ ਏਫ ਬਣਾਲਿਆ ਅਧ ਵੈਂਗਣ ਬਣਾਲਿਆ ਬਸ ਇਹੀ ਚੱਲੂਗਾ ਜੀ ਕਿਵੇਂ ਦੇਖਦੇ ਹੋ ਸਬਜ਼ੀ ਦੇ ਪਹਾੜ ਜਿਹੜੇ ਵੱਧ ਰਹੇ ਨੇ ਉਹਨਾਂ ਦੇ ਮੱਦੇਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ ਬਿਲਕੁਲ ਜੀ ਮਹਿੰਗਾਈ ਦੇ ਮੱਦੇਨਜ਼ਰ ਪ੍ਰਦਰਸ਼ਨ ਕੀਤਾ ਸਰਕਾਰਾਂ ਕਹਿਣੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧਨ ਨਹੀਂ ਦਿੰਦੇ ਚਾਹ ਸੈਂਟਰ ਦੀ ਸਰਕਾਰ ਲਾ ਲੋ ਚਾਹ ਪੰਜਾਬ ਦੀ ਸਰਕਾਰ ਲਾ ਲੋ ਹੁਣ ਕੋਈ ਗੱਲ ਆ ਜੀ ਗਰੀਬ ਤਾਂ ਗਰੀਬ ਹੀ ਹੈਗਾ ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਦਾ ਗੁਜ਼ਾਰਾ ਕਰ ਸਕਦੇ ਨੇ ਦੇਖ ਸਕਦੇ ਆ ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ ਪਰ ਖਾ ਨਹੀਂ ਸਕਦੇ ਇਹਨੂੰ ਖਰੀਦ ਲਈ ਗੱਲ ਤੇ ਪਾ ਸਕਦੇ ਆ ਪਰ ਖਾ ਨਹੀਂ ਸਕਦੇ ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ ਇੰਨੀ ਮਹਿੰਗਾਈ ਹੋ ਰਹੀ ਹੈਗੀ ਤਾਂ ਲੱਗਦਾ ਕਿਤਨਾ ਕਿਤੇ ਅੱਜ ਇਸ ਇਨਾ ਸਬਜ਼ੀਆਂ ਦੀ ਕਦਰ ਵੀ ਵੱਧ ਗਈ ਬਿਲਕੁਲ ਜੀ ਕਦਰ ਤਾਂ ਵਧੀਆ ਜੀ ਕਿਉਂਕਿ ਜਦੋਂ ਅਸੀਂ ਪਹਿਲਾਂ 1 ਕਿਲੋ ਸਬਜ਼ੀ ਲੈਂਦੇ ਸੀ ਜੇ ਸਾਨੂੰ ਅੱਧਾ ਕਿਲੋ ਬਣਾਉਣੀ ਪੈਂਦੀ ਸੀ ਕੀਲੋ ਹੀ ਘਰ ਲੈਂਦੇ ਸੀ ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਦੀ ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਬੇਸਟ ਜਾਂਦੀ ਦੀ ਹੁਣ ਅਗਲਾ ਕਹਿੰਦਾ ਦੇਖ ਕੇ ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ ਜੇ ਦੋ ਟਮਾਟਰ ਚੀਰਨੇ ਦੀ ਇੱਕ ਪਿਆ ਇੱਕ ਟਮਾਟਰ ਹੀ ਚੀਰ ਠੀਕ ਹੈ ਜੀ ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈ ਹੀ ਲੈਂਦਾਗਾ ਇਹ ਹਾਲਾਤ ਹੋ ਗਏ ਕਿਉਂਕਿ ਜਿਹੜੀ ਮੰਗਾਈ ਆ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਅਸਰ ਪਾਉਂਦੀ ਆ ਜੀ ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ ਸਾਡੇ ਵਰਗੇ ਤਾਂ ਮੂੰਗੀ ਮਸਰੀ ਖਾਣਗੇ ਜਾਂ ਚਟਨੀ ਖਾਣਗੇ ਇੰਨੇ ਮਹਿੰਗੇ ਸਬਜ਼ੀ ਦੇ ਗਹਿਣੇ ਪਾਈ ਬੈਠੇ ਹੋ ਖਾਤਰਾ ਵੀ ਆ ਤੁਹਾਨੂੰ ਖਾਤਰਾ ਤਾਂ ਹੈਗਾ ਜੀ ਹਾਂ ਹੁਣ ਦੇਖੋ ਮੰਡੀ ਹਨੇਰਾ ਵੀ ਹੋਣ ਵਾਲਾ ਹੀ ਆ ਜੀ ਸੰਗਰੂਰ ਦੀ ਮੰਡੀ 'ਚ ਖੜੇ ਆਂਗੇ ਬਾਕੀ ਦੇਖਦੇ ਆਂਗੇ ਉਂ ਤਾਂ ਸੀਐਮ ਸਿਟੀ ਹੈਗੀ ਹੈਗੀ ਐ ਪੁਸ ਆਪਣੇ ਨੌਲਾਜ਼ਮ ਬਹੁਤ ਹੈਗੇ ਨੇ ਭਾਈ ਸਾਡੇ ਕਿਸੇ ਨਾ ਕਿਸੇ ਨੂੰ ਬੇਨਤੀ ਕਰਦਾਂਗੇ ਇੱਥੋਂ ਦੇ ਸਾਡੇ ਆਏਗੇ ਨੇ ਯਾਰ ਦੋਸਤ ਸਕਿਉਰਟੀ ਦੇ ਕੋਣ ਸਕਿਉਰਟੀ ਖੈਰ ਉਹ ਤਾਂ ਲੀਡਰਾਂ ਦੀ ਹੁੰਦੀ ਆ ਮਾੜੇ ਬੰਦੇ ਲਈ ਹੁੰਦੀ ਤਾਂ ਨਹੀਂ ਪਰ ਜਦੋਂ ਮਾੜਾ ਬੰਦਾ ਕੋਈ ਗੈਣਿਆਂ ਦਾ ਹਾਰ ਤਕੜਾ ਪਾ ਲੇ ਤਾਂ ਸਕਿਉਰਟੀ ਦੀ ਮੰਗ ਕਰਦੀ ਆ ਮੈਂ ਦੋ ਕੁ ਮਜ਼ਦਮ ਆ ਜਾਣ ਵੀਰ ਬਣ ਕੇ ਮੈਨੂੰ ਘਰ ਤੱਕ ਛੱਡ ਦੇਣ ਤਾਂ ਬਹੁਤ ਆ ਕਿਤੇ ਮੇਰੇ ਇਹ ਸ਼ਿਮਲਾ ਮਿਰਚ ਟਿੰਡੋ ਤੋਰੀ ਬੈਂਗਣ ਕੋਈ ਲੈ ਜਾਏ ਮੈਂ ਤਾਂ ਮਰ ਜੂਗਿਆ ਅਬਈ ਮੈਨੂੰ ਘਰੇ ਤੱਕ ਪਹੁੰਚਾ ਦਿਓ ਸਬਜ਼ੀ ਮੰਡੀ ਜਿਹੜਾ ਵੀਰ ਬਣ ਕੇ ਜਿਹੜਾ ਸੰਗਰੂਰ ਵਾਲੀ ਹੈਗੀ ਇਹ ਇੱਥੇ ਗਣਾ ਮੀਰ ਬਣ ਕੇ ਥੋਕਰੇ ਭੇਜ ਦੋ ਕੀ